Bharat Pakistan ਦੇ ਤਣਾਅ ਦੇ ਵਿਚਾਲੇ ਭਾਰਤੀ ਏਅਰ ਫੋਰਸ ਨੇ ਉਹ ਕਰਕੇ ਵਿਖਾਇਆ ਜੋ ਸਿਰਫ ਕਲਪਨਾ ਲੱਗਦੀ ਸੀ। ਰਾਤ ਦੇ ਹਨੇਰੇ ਦੇ ਵਿੱਚ ਸ਼ੁਰੂ ਹੋਇਆ ਆਪਰੇਸ਼ਨ ਸਿੰਦੂਰ ਪਾਕਿਸਤਾਨ ਦੇ ਨੂਰ ਖਾਨ ਏਅਰ ਬੇਸ ਤੇ ਇੱਕ ਸਟੀਕ ਤੇ ਬਹਾਦਰੀ ਵਾਲਾ ਹਮਲਾ ਸੀ। ਇਸ ਮਿਸ਼ਨ ਨੇ ਇਤਿਹਾਸ ਰਚ ਦਿੱਤਾ ਹੈ। ਇਹ ਸਿਰਫ ਇੱਕ ਫੌਜੀ ਕਾਰਵਾਈ ਨਹੀਂ ਹੈ, ਬਲਕਿ ਇੱਕ ਸਖਤ ਸੰਦੇਸ਼ ਸੀ ਕਿ ਭਾਰਤ ਹੁਣ ਹਰ ਹਮਲੇ ਦਾ ਜਵਾਬ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਦੇਵੇਗਾ।
ਰਾਤ ਦੇ ਸਨਾਟੇ ਨੂੰ ਚੀਰਦੇ ਹੋਏ ਭਾਰਤੀ ਫੌਜ ਦੇ ਜਾਬਾਜ਼ ਉਸ ਮਿਸ਼ਨ ਦੇ ਲਈ ਉਡਾਨ ਭਰਦੇ ਨੇ ਜੋ ਇਤਿਹਾਸ ਦੇ ਵਿੱਚ ਦਰਜ ਹੋ ਗਈ ਹੈ। ਇੱਕ ਮਿਸ਼ਨ ਜੋ ਸਾਹਸ, ਰਣਨੀਤੀ ਤੇ ਸਟੀਕਤਾ ਦਾ ਪ੍ਰਤੀਕ ਬਣ ਗਿਆ, ਆਪਰੇਸ਼ਨ ਸਿੰਦੂਰ। ਇਸ ਆਪਰੇਸ਼ਨ ਦੀ ਅਗਵਾਈ ਭਾਰਤੀ ਹਵਾਈ ਫੌਜ ਦੇ ਮੁਖੀ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਕੀਤੀ। ਇੱਕ ਐਸਾ ਨਾਮ ਜੋ ਭਾਰਤੀ ਫੌਜੀ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਜਾ ਚੁੱਕਾ ਹੈ। ਨੂਰ ਖਾਨ ਏਅਰਬੇਸ ਪਾਕਿਸਤਾਨ ਦਾ ਅਤੀ ਸੰਵੇਦਨਸ਼ੀਲ, ਅਤੀ ਸੁਰੱਖਿਅਤ ਹਵਾਈ ਫੌਜ ਦਾ ਅੱਡਾ ਅਤੇ ਭਾਰਤ ਨੇ ਉਸ ਨੂੰ ਹੀ ਚੁਣਿਆ ਹਮਲਾ ਕਰਨ ਦੇ ਲਈ।
भाईजान, नूर खान बेस में आके गिरा है।
ਇਹ ਸਿਰਫ ਇੱਕ ਫੌਜੀ ਟੀਚਾ ਨਹੀਂ ਸੀ, ਬਲਕਿ ਇੱਕ ਸੰਦੇਸ਼ ਸੀ, ਸਪਸ਼ਟ, ਤਿੱਖਾ ਤੇ ਨਿਰਣਾਇਕ।
अटैक हुआ है नूर खान बेस पे।
ਏਅਰ ਚੀਫ ਮਾਰਸ਼ਲ ਨੇ ਖੁਦ ਚੁਣੇ ਭਾਰਤ ਦੇ ਸਭ ਤੋਂ ਸਰਬੋਤਮ ਪਾਇਲਟ। ਮਿਸ਼ਨ ਦਾ ਹਰ ਸੈਕਿੰਡ ਯੋਜਨਾਬੱਧ ਸੀ, ਹਰ ਫੈਸਲਾ ਰਣਨੀਤਿਕ ਦ੍ਰਿਸ਼ਟੀ ਤੋਂ ਲਿਆ ਗਿਆ ਅਤੇ ਜਦੋਂ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਅੰਤਿਮ ਮਨਜ਼ੂਰੀ ਦਿੱਤੀ ਤਾਂ ਭਾਰਤ ਨੇ ਵਾਰ ਕਰ ਦਿੱਤਾ। ਕੁਝ ਹੀ ਮਿੰਟਾਂ ਦੇ ਵਿੱਚ ਭਾਰਤੀ ਹਵਾਈ ਫੌਜ ਨੇ ਦੁਸ਼ਮਣ ਦੇ ਦਿਲ ਤੇ ਅਜਿਹੀ ਸੱਟ ਮਾਰੀ ਕਿ ਪਾਕਿਸਤਾਨੀ ਫੌਜ ਦੇ ਮੁਖੀ ਜਨਰਲ ਅਸੀਮ ਮੁਨੀਰ ਨੂੰ 2 ਘੰਟੇ ਤੱਕ ਬੰਕਰ ਦੇ ਵਿੱਚ ਲੁਕਣਾ ਪਿਆ। ਪਾਕਿਸਤਾਨ ਨੇ ਖੁਦ ਸਵੀਕਾਰ ਕੀਤਾ, 11 ਸੈਨਿਕ ਮਾਰੇ ਗਏ, 5 ਜਵਾਨ ਪਾਕਿਸਤਾਨ ਹਵਾਈ ਫੌਜ ਦੇ ਸਨ। ਉੱਥੇ ਹੀ ਭਾਰਤ ਦੇ ਸਾਰੇ ਪਾਇਲਟ ਸੁਰੱਖਿਅਤ ਵਾਪਸ ਪਰਤੇ। ਇਹ ਸਿਰਫ ਇੱਕ ਹਮਲਾ ਨਹੀਂ ਸੀ, ਇਹ ਸੀ ਭਾਰਤੀ ਹਵਾਈ ਫੌਜ ਦਾ ਸ਼ਕਤੀ ਪ੍ਰਦਰਸ਼ਨ। ਪਾਕਿਸਤਾਨ ਨੇ ਘਬਰਾ ਕੇ ਅਮਰੀਕਾ, ਸਾਊਦੀ ਅਰਬ, ਤੁਰਕੀ ਅਤੇ ਚੀਨ ਤੋਂ ਮਦਦ ਮੰਗੀ, ਪਰ ਬਹੁਤ ਦੇਰ ਹੋ ਚੁੱਕੀ ਸੀ। 10 ਮਈ ਨੂੰ ਪਾਕਿਸਤਾਨ ਨੇ ਭਾਰਤ ਦੇ DGMO ਦੇ ਪੱਧਰ ਦੀ ਗੱਲਬਾਤ ਦੇ ਵਿੱਚ ਗੁਹਾਰ ਲਾਈ। ਕਿਉਂ? ਕਿਉਂਕਿ ਭਾਰਤ ਨੇ ਸਪਸ਼ਟ ਕਰ ਦਿੱਤਾ ਸੀ, ਆਕਾਸ਼ ਦੇ ਵਿੱਚ ਹੁਣ ਭਾਰਤ ਦੀ ਗਰਜਨਾ ਹੈ। ਨਵੀਂ ਦਿੱਲੀ ਦੇ ਇੱਕ ਆਮ ਜਿਹੇ ਪਰਿਵਾਰ ਚੋਂ ਨਿਕਲ ਕੇ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਆਪਣੀ ਅਗਵਾਈ, ਹੌਸਲੇ ਅਤੇ ਸੰਕਲਪ ਦੇ ਨਾਲ ਜੋ ਕਾਰਨਾਮਾ ਕੀਤਾ, ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪ੍ਰੇਰਣਾ ਬਣ ਚੁੱਕਾ ਹੈ।
भाईजान, नूर खान बेस में आके गिरा है।
ਇਹ ਹਮਲਾ ਇੱਕ ਸੰਦੇਸ਼ ਹੈ, ਜਦੋਂ ਭਾਰਤ ਦੀਆਂ ਸਰਹੱਦਾਂ ਦੇ ਅੰਦਰ ਕੋਈ ਵੀ ਨਾਪਾਕ ਹਰਕਤ ਕਰੇਗਾ ਤਾਂ ਉਸ ਨੂੰ ਜਵਾਬ ਇਸੇ ਹੀ ਭਾਸ਼ਾ ਦੇ ਵਿੱਚ ਮਿਲੇਗਾ।
भाईजान नूर खान बेस में आके गिरा है। अटैक हुआ है नूर खान बेस पे।
Bureau report, news 18।
ਉਧਰ ਦਿੱਲੀ ਦੇ ਵਿੱਚ ਤਿਰੰਗਾ ਸਨਮਾਨ ਯਾਤਰਾ ਕੱਢੀ ਗਈ। ਇਹ ਯਾਤਰਾ ਕਰਤਾਪਥ ਤੋਂ ਨੈਸ਼ਨਲ ਵਾਰ ਮੈਮੋਰੀਅਲ ਤੱਕ ਕੱਢੀ ਗਈ। ਯਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ। ਇਸ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ, ਮੰਤਰੀ ਕਪਿਲ ਮਿਸ਼ਰਾ, ਮਨਜਿੰਦਰ ਸਿਰਸਾ ਦੇ ਇਲਾਵਾ ਕਈ ਬੀਜੇਪੀ ਨੇਤਾ ਵੀ ਸ਼ਾਮਲ ਹੋਏ। ਇਸ ਦੌਰਾਨ ਦਿੱਲੀ ਦੇ ਵਿੱਚ ਕਰਤੱਵ ਪਥ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਹੱਥ ਦੇ ਵਿੱਚ ਤਿਰੰਗਾ ਲੈ ਕੇ ਨਿਕਲੇ। ਇਸ ਦੇ ਵਿੱਚ ਜ਼ਿਆਦਾਤਰ ਸਕੂਲ ਤੇ ਕਾਲਜਾਂ ਦੇ ਬੱਚੇ ਸ਼ਾਮਲ ਹੋਏ।
ये भारतीयों के लिए जो निर्णय क्षमता है, जो निर्णय लिए, वो हम सब के लिए गौरव का क्षण है, गौरव की बात है।
प्रधानमंत्री ने साफ कहा है कि आतंक के खिलाफ ये ऑपरेशन सिंदूर नहीं रुकेगा।
बिल्कुल नहीं रुकेगा। यदि वो आतंक के आका भारत की ओर आंख उठा करके भी देखेंगे तो हमारी सेनाएं, हमारी सरकार, आदरणीय मोदी जी उनको करारा जवाब देने के लिए तैयार बैठे हैं।
ये भारत के सैनिकों के शौर्य की बात है, चाहे थल सेना हो, चाहे जल सेना हो, चाहे वायु सेना हो, दुश्मन के अड्डों में घुसकर आतंकियों को मारने का काम, उनका मिट्टी में मिलाने का काम जो मेरे देश के प्रधानमंत्री ने कहा था, मैं देश नहीं झुकने दूंगा। मोदी जी ने जब वक्त आया तो बताया, ये देश को झुकने नहीं देंगे, आतंकियों के घर में घुसकर आतंकियों को मारने का काम किया है। ये देश के अंदर देश की नरेंद्र मोदी जी की सरकार है।
ਹਰਿਆਣਾ ਦੇ ਪੰਚਕੂਲਾ ਦੇ ਵਿੱਚ ਹੀ ਭਾਰਤੀ ਫੌਜ ਦੇ ਸਨਮਾਨ ਦੇ ਵਿੱਚ ਸੀਐਮ ਨਾਇਬ ਸੈਣੀ ਦੀ ਮੌਜੂਦਗੀ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ। ਸੈਕਟਰ 5 ਦੇ ਅਯਾਮਨੀ ਪਾਰਕ ਤੋਂ ਸੈਕਟਰ 2 ਦੇ ਸ਼ਹੀਦ ਮੇਜਰ ਸੰਦੀਪ ਸਾਂਖਲਾ ਚੌਂਕ ਤੱਕ ਇਹ ਪੈਦਲ ਯਾਤਰਾ ਕੱਢੀ ਗਈ। ਇਸ ਮੌਕੇ ਭਾਜਪਾ ਦੇ ਸੂਬਾ ਪ੍ਰਧਾਨ ਮੋਹਨ ਲਾਲ ਬੰਡੋਲੀ, ਕੈਬਨਿਟ ਮੰਤਰੀ ਸ਼ਿਆਮ ਸਿੰਘ ਰਾਣਾ ਸਮੇਤ ਕਈ ਲੋਕ, ਕਈ ਵੱਡੇ ਲੀਡਰ ਸ਼ਾਮਲ ਹੋਏ। ਇਸ ਦੇ ਨਾਲ ਹੀ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਦੇ ਨਾਲ-ਨਾਲ ਧਾਰਮਿਕ ਅਤੇ ਸਮਾਜਿਕ ਸੰਗਠਨਾਂ ਨੇ ਵੀ ਤਿਰੰਗਾ ਯਾਤਰਾ ਦੇ ਵਿੱਚ ਹਿੱਸਾ ਲਿਆ।
हमारे जो नौजवान साथी हैं उनको समर्पित, आर्मी के जवानों को समर्पित, देश के यशस्वी प्रधानमंत्री आदरणीय नरेंद्र मोदी जी को समर्पित ये तिरंगा यात्रा आज निकाली है। ये देश सेना के साथ है, ये देश मोदी जी के साथ है। जो पराक्रम, जो शौर्य, अभी पिछले दिनों जो पहलगाम की एक दर्दनाक घटना जिसमें हमारी बहन बेटियों के सिंदूर को उनकी आंखों के सामने वो पाकिस्तान के प्रायोजित आतंकवाद ने उजाड़ दिया था। आदरणीय मोदी जी ने ये संकल्प लिया था कि अब समय आ गया है इस आतंकवाद को मिट्टी में मिलाने का।
ਫਿਰੋਜ਼ਪੁਰ ਦੇ ਵਿੱਚ ਡਰੋਨ ਹਮਲੇ ਦੇ ਵਿੱਚ ਜਾਨ ਗੁਆਉਣ ਵਾਲੀ ਔਰਤ ਦੇ ਪਰਿਵਾਰ ਦੇ ਵੱਲੋਂ ਧਰਨਾ ਦਿੱਤਾ ਗਿਆ। ਪਰਿਵਾਰ ਨੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਧਰਨਾ ਲਗਾਇਆ ਤੇ ਪਰਿਵਾਰ ਨੇ ਕਿਹਾ ਕਿ ਘੱਟ ਮੁਆਵਜ਼ਾ ਮਿਲਣ ਨੂੰ ਲੈ ਕੇ ਧਰਨਾ ਲਗਾਇਆ ਗਿਆ। ਸਾਨੂੰ ਸਿਰਫ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ। ਪਰਿਵਾਰ ਨੇ ਕਿਹਾ ਕਿ ਸ਼ਰਾਬ ਪੀੜਤਾਂ ਦੀ 10 ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਸੁਖਵਿੰਦਰ ਕੌਰ ਨੇ ਡਰੋਨ ਹਮਲੇ ਦੇ ਵਿੱਚ ਜਾਨ ਗਵਾਈ ਹੈ। ਸਰਕਾਰ ਦੇ ਕੋਲੋਂ 1 ਕਰੋੜ ਦੇ ਮੁਆਵਜ਼ੇ ਦੀ ਪਰਿਵਾਰ ਨੇ ਮੰਗ ਕੀਤੀ ਹੈ। ਦਰਅਸਲ ਇਲਾਜ ਦੇ ਦੌਰਾਨ ਸੁਖਵਿੰਦਰ ਕੌਰ ਨੇ ਦਮ ਤੋੜ ਦਿੱਤਾ ਸੀ। 9 ਮਈ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਘਰ ਤੇ ਪਾਕਿਸਤਾਨ ਦਾ ਡਰੋਨ ਡਿੱਗਿਆ ਸੀਗਾ ਤੇ ਘਰ ਦੇ ਵਿੱਚ ਅੱਗ ਲੱਗਣ ਦੇ ਕਾਰਨ ਪਰਿਵਾਰ ਦੇ 3 ਮੈਂਬਰ ਝੁਲਸ ਗਏ ਸਨ।
ਸਾਡੇ ਨਾਲ ਐਡਾ ਵੱਡਾ ਹਾਦਸਾ ਹੋਇਆ ਹੈ। ਤਿੰਨ ਜੀ ਨੇ ਪਰਿਵਾਰ ਦੇ, ਇੱਕ ਡਰੋਨ ਆ ਕੇ ਘਰੇ ਡਿੱਗਿਆ ਜਿਹਦੇ 'ਚ ਕਾਰ ਵੀ ਸੜ ਗਈ ਏ, ਮੱਝਾਂ ਵੀ ਸੜ ਗਈਆਂ ਨੇ, ਤਿੰਨੇ ਜੀ ਫੱਟੜ ਹੋ ਗਏ ਤੇ ਜਿਨ੍ਹਾਂ 'ਚੋਂ ਇੱਕ ਲੇਡੀ ਏ ਉਹਦੀ ਡੈਥ ਹੋ ਚੁੱਕੀ ਏ। ਦੂਜਾ ਬੰਦਾ ਜਿਹੜਾ ਉਹ ਲੁਧਿਆਣੇ ਪਿਆ ਹੋਇਆ DMC, ਇੱਕ ਜਿਹੜਾ ਛੋਟਾ ਮੁੰਡਾ ਉਹ ਬਾਗੀ ਪਿਆ ਹੋਇਆ। ਤੇ ਇਸੇ ਕਰਕੇ ਕੋਈ ਵੀ ਸਾਡੀ ਸੁਣਾਈ ਕਰਨ ਨਹੀਂ ਇੱਥੇ ਆਇਆ, ਨਾ ਕੋਈ ਅਫਸਰ, ਨਾ ਡੀਸੀ, ਨਾ ਮੈਡਮ, ਕੁਛ ਵੀ ਨਹੀਂ। ਇਹ ਦੱਸੋ ਵੀ 10-10 ਲੱਖ ਰੁਪਈਆ ਜਿਹੜਾ ਸ਼ਰਾਬ ਵਾਲਿਆਂ ਨੂੰ ਦਿੱਤੀ ਜਾਂਦੇ ਨੇ, ਸਾਨੂੰ ਮਖੌਲ ਕਰਦੇ ਨੇ 5 ਲੱਖ ਰੁਪਈਆ ਤੁਹਾਡੇ ਖਾਤੇ ਪਾ ਦਿਆਂਗੇ ਤੇ ਅਸੀਂ ਜਿਹੜਾ ਇਲਾਜ ਫ੍ਰੀ ਕਰ ਦਿਆਂਗੇ। ਅਸੀਂ ਇਹ ਦੱਸੋ, ਇਹ ਇੱਕ ਜਿਹੜਾ ਬੰਦਾ ਫੌਜੀ ਹੁੰਦਾ ਬਾਰਡਰ ਤੇ ਮਰ ਜਾਂਦਾ ਹੈ ਗੋਲੀ ਨਾਲ, ਉਹਨੂੰ ਸ਼ਹੀਦ ਦਰਜਾ ਦਿੱਤਾ ਜਾਂਦਾ ਤੇ ਸਾਡੇ ਘਰੇ ਜਿਹੜਾ ਬੰਬ ਫੱਟਿਆ ਗਿਆ ਪਾਕ ਵਾਰ ਵਿੱਚ ਤੇ ਉਹ ਸਾਰਾ ਪਰਿਵਾਰ ਸਾਡਾ ਜ਼ਖਮੀ ਹੋਇਆ ਪਿਆ, ਡੈਥ ਹੋ ਗਈ। ਤੇ ਸਾਨੂੰ ਇੱਕ ਜਿੰਨਾ ਚਿਰ ਘੱਟੋ ਘੱਟ ਸ਼ਹੀਦ ਦਰਜਾ ਨਹੀਂ ਦਿੱਤਾ ਜਾਂਦਾ ਸੀ ਤੇ 1 ਕਰੋੜ ਰੁਪਈਆ ਆ ਕੇ ਅਨਾਉਂਸ ਨਹੀਂ ਕਰਦੀ ਡੀਸੀ। ਅਸੀਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜ਼ਹਿਰੀਲੀ ਸ਼ਰਾਬ ਕਾਂਡ ਦੀ। ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦਾ ਅੰਕੜਾ ਵੱਧ ਗਿਆ ਹੈ। ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ 21 ਲੋਕਾਂ ਦੀ ਮੌਤ ਹੋ ਚੁੱਕੀ ਹੈ। ਦਰਅਸਲ ਭੱਠੇ ਤੇ ਮਜ਼ਦੂਰੀ ਕਰਦੇ ਸਨ ਮਰਨ ਵਾਲੇ ਇਹ ਸਾਰੇ ਲੋਕ। ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਵੀ ਕੀਤਾ। ਡੀਐਸਪੀ ਤੇ ਐਸਐਚਓ ਮਜੀਠਾ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਮਾਮਲੇ ਦੇ ਵਿੱਚ ਹੁਣ ਤੱਕ ਕੁੱਲ 10 ਗ੍ਰਿਫਤਾਰੀਆਂ ਹੋਈਆਂ ਨੇ। ਪੁਲਿਸ ਨੇ ਮੇਨ ਸਪਲਾਇਰ ਸਾਹਿਬ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜ਼ਹਿਰੀਲੀ ਸ਼ਰਾਬ ਦਾ ਕਿੰਗ ਪਿੰਨ ਹੈ ਸਾਹਿਬ ਸਿੰਘ। ਤਾਂ ਹਲਕਾ ਮਜੀਠਾ ਦੇ ਪਿੰਡ ਮਰਾੜੀ ਕਲਾਂ, ਭੰਗਾਲੀ, ਟਪਰੀਆ, ਪਾਤਾਲਪੁਰੀ, ਥਰਿਆਂਵਾਲ, ਤਲਵੰਡੀ ਖੁੰਮਣ ਦੇ ਵਿੱਚ ਦਰਅਸਲ ਇਹ ਮੌਤਾਂ ਹੋਈਆਂ ਨੇ। ਹੁਣ ਤੱਕ ਦੇ ਮੌਤਾਂ ਦੇ ਅੰਕੜੇ ਦੀ ਗੱਲ ਕੀਤੀ ਜਾਵੇ ਤਾਂ ਜ਼ਹਿਰੀਲੀ ਸ਼ਰਾਬ ਦੇ ਕਾਰਨ 21 ਲੋਕਾਂ ਦੀ ਜਾਨ ਜਾ ਚੁੱਕੀ ਹੈ। ਕਈ ਘਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਸੱਥਰ ਵਿਛਾ ਦਿੱਤੇ। ਤਾਂ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਮਜੀਠਾ ਪਹੁੰਚੇ ਤੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ। ਉੱਥੇ ਸੀਐਮ ਨੇ ਇਹ ਵੀ ਸੰਕੇਤ ਦਿੱਤੇ ਨੇ ਕਿ ਹੋ ਸਕਦਾ ਹੈ ਕਿ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆ ਜਾਵੇ।
ਜਿੱਥੇ ਗੁਨਾਹਗਾਰਾਂ ਨੇ ਨਸ਼ੇ ਦਾ ਜਾਮ ਪਰੋਸਿਆ, ਕਈ ਘਰਾਂ ਦੇ ਵਿੱਚ ਸੱਥਰ ਵਿਛਾਏ, ਉਸੇ ਜਗ੍ਹਾ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਸੀਐਮ ਨੇ ਮਜੀਠਾ ਦੇ ਵਿੱਚ ਪਹੁੰਚ ਕੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਦੁਖਦਾਈ ਘਟਨਾ ਨੂੰ ਲੈ ਕੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਸੀਐਮ ਨੇ ਕਿਹਾ ਕਿ ਹੁਣ ਤੱਕ 10 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ।
ਸੀਐਮ ਨੇ ਇਹ ਵੀ ਵੱਡਾ ਬਿਆਨ ਦਿੱਤਾ ਹੈ ਕਿ ਹੋ ਸਕਦਾ ਹੈ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆ ਜਾਵੇ, ਕਿਸੇ ਸਿਆਸੀ ਸ਼ੈ ਤੋਂ ਬਿਨਾਂ ਇਹ ਕੰਮ ਨਹੀਂ ਚੱਲ ਸਕਦਾ।
ਜੜ੍ਹਾਂ ਡੂੰਘੀਆਂ ਨੇ, ਮੈਂ ਤੁਹਾਨੂੰ ਦੱਸੀ ਨਾ ਕਿ ਤੇ ਅਸੀਂ ਜੜ੍ਹਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ, ਸਿਉਂਕ ਜੜ੍ਹਾਂ 'ਚ ਹੋਵੇ, ਉਹਦਾ ਕੀ ਫਾਇਦਾ? ਦੇਖੋ, ਹਜੇ ਤੱਕ 10 ਬੰਦੇ ਫੜੇ ਗਏ ਨੇ, ਜਿਨ੍ਹਾਂ 'ਚੋਂ ਕੁਝ ਗਾਹਾਂ ਅੱਗੇ ਨਾਂ ਲੈ ਰਹੇ ਨੇ, ਉਹ ਮੈਂ ਇੱਥੇ ਦੱਸ ਨਹੀਂ ਸਕਦਾ। ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਦੇ ਅਫਸਰਾਂ 'ਚ ਜਾਂ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਾਇਦ ਵਿੱਚ ਆ ਜਾਵੇ।
ਸੀਐਮ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇਗਾ। ਅਯੋਗਤਾ ਦੇ ਆਧਾਰ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
10-10 ਲੱਖ ਰੁਪਈਆ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ੍ਹ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ।
ਤਾਂ ਸਰਕਾਰ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ ਤੇ ਸੀਐਮ ਨੇ ਇਸ ਗੱਲ ਦੇ ਵੀ ਸੰਕੇਤ ਦਿੱਤੇ ਨੇ ਕੋਈ ਪਾਵਰਫੁਲ ਬੰਦਾ ਵੀ ਰਡਾਰ ਤੇ ਆ ਸਕਦਾ ਹੈ। ਖੈਰ, ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਜਾਂਚ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ। ਮਜੀਠਾ ਤੋਂ ਰਾਜੀਵ ਸ਼ਰਮਾ, news18 punjab. ਤਾਂ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਿਆਸਤ ਵੀ ਭਖੀ ਹੋਈ ਹੈ। ਵਿਰੋਧੀ ਸਰਕਾਰ ਤੇ ਹਮਲਾਵਰ ਨੇ ਤੇ ਸਖਤ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਸਰਕਾਰ ਦਾ ਸਾਫ਼ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਮਜੀਠਾ 'ਚ ਜ਼ਹਿਰੀਲੀ ਸ਼ਰਾਬ ਨੇ ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ। ਜ਼ਹਿਰੀਲੇ ਜਾਮ ਨੇ ਕਈ ਪਰਿਵਾਰਾਂ ਤੇ ਕਹਿਰ ਢਾਹ ਦਿੱਤਾ, ਜਿਸ ਨੂੰ ਲੈ ਕੇ ਸੂਬੇ ਦਾ ਸਿਆਸੀ ਪਾਰਾ ਵੀ ਭਖ ਗਿਆ ਤੇ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉੱਥੇ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ। ਕਾਂਗਰਸ ਨੇ ਪੰਜਾਬ ਸਰਕਾਰ ਨੂੰ ਫੇਲ ਕਰਾਰ ਦਿੰਦੇ ਹੋਏ ਐਕਸਾਈਜ਼ ਮੰਤਰੀ ਹਰਪਾਲ ਚੀਮਾ ਦੇ ਅਸਤੀਫੇ ਦੀ ਮੰਗ ਕੀਤੀ ਹੈ।
ਨਸ਼ੇ ਦੇ ਵਿਰੁੱਧ it's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ ਹਰਪਾਲ ਚੀਮਾ ਨੂੰ responsible. He should resign immediately.
ਕਿੰਨਾ ਚਿਰ ਗਰੀਬਾਂ ਦੇ ਸੱਥਰ ਵਿਛਾਵਾਂਗੇ? ਇਹਦੇ ਉਹ ਹੈ ਲਗਾਤਾਰ ਹੋ ਗਏ ਨੇ। ਹਰ ਪਿੰਡ 'ਚ ਮੈਂ ਚੈਲੰਜ ਨਾਲ ਕਹਿੰਦਾ, ਖਾਸ ਕਰ ਮੈਨੂੰ ਅੰਮ੍ਰਿਤਸਰ ਦਾ ਤੇ ਪਤਾ, ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆਬਾਦੀਆਂ ਨੇ, ਹਰ ਜਗ੍ਹਾ ਤੇ ਹਫ਼ਤੇ 'ਚ ਇੱਕ ਦੋ ਮੌਤਾਂ ਅਲਕੋਹਲ ਪੀਣ ਨਾਲ ਹੁੰਦੀਆਂ ਹੀ ਹੁੰਦੀਆਂ। ਪ੍ਰਸ਼ਾਸਨ ਸੁੱਤਾ ਆ।
ਉੱਥੇ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਬੀਜੇਪੀ ਵੀ ਸਰਕਾਰ ਤੇ ਹਮਲਾਵਰ ਹੈ ਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ।
ਭਗਵੰਤ ਮਾਨ ਜੀ ਕਹਿੰਦੇ ਆ ਮੌਤਾਂ ਨਹੀਂ ਹੋਈਆਂ, ਕਤਲ ਹੋਏ ਐ। ਭਗਵੰਤ ਮਾਨ ਜੀ ਕਤਲ ਕਰਨ ਵਾਲੇ ਤੇ ਕਰੋ ਤਾਂ ਕਾਰਵਾਈ, ਤੁਹਾਡੇ ਤੋਂ ਨਹੀਂ ਹੋਣੀ ਨਾ ਹੀ, ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ। ਤੁਹਾਡੇ ਖਿਲਾਫ ਜਿਨ੍ਹਾਂ ਨੂੰ ਲੋਕਾਂ ਨੇ ਆਪੋਜੀਸ਼ਨ ਬਣਾਈ ਸੀ, ਕਾਂਗਰਸ ਵਾਲੇ ਦੇ ਗੋਡੇ ਟੇਕੀ ਬੈਠੇ ਆ।
ਕਰੋੜਾਂ ਰੁਪਈਆ ਉਸ ਨਸ਼ੇ ਨੂੰ ਖਤਮ ਕਰਨ ਲਈ ਹਰ ਸਕੂਲ, ਹਰ ਕਾਲਜ, ਹਰ ਸ਼ਹਿਰ 'ਚ ਭਗਵੰਤ ਮਾਨ ਦੇ ਬੋਰਡ ਹੀ ਬੋਰਡ ਭਰੇ ਪਏ ਨੇ। ਜਿੱਧਰ ਸ਼ਕਲ ਦੇਖੋ ਉੱਧਰ ਭਗਵੰਤ ਮਾਨ ਦੀ ਦਿਖ ਰਹੀ ਆ। ਨਸ਼ਾ ਮੁਕਤੀ ਪ੍ਰੋਗਰਾਮ ਆਹ ਚੱਲ ਰਿਹਾ ਨਸ਼ੇ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਸਰਕਾਰ ਤੇ ਮਾਫੀਆ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਨੇ ਤੇ ਅਸਲੀ ਗੁਨਾਹਗਾਰਾਂ ਤੇ ਸ਼ਿਕੰਜਾ ਕੱਸਣ ਦੀ ਮੰਗ ਕੀਤੀ ਹੈ।
ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ। ਔਰ ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕਿ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਹਨਾਂ ਦੀ ਕਿਵੇਂ ਬਾਂਹ ਫੜੋਗੇ?
ਜਦਕਿ ਸਰਕਾਰ ਦਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੋਵੇਗਾ ਬਖਸ਼ਿਆ ਨਹੀਂ ਜਾਵੇਗਾ।
कि ये उन्होंने बहुत ही निंदनीय अपराध किया है, बहुत ही घटिया अपराध किया है और जो भी होगा उसको बख्शा नहीं जाएगा। चाहे कितना भी कोई पॉलिटिकल ताकतवर हो, चाहे कितना भी इसके बैकवर्ड जितने भी लिंकेज होंगे, जहां तक भी जाएंगे, उन सभी को पकड़ेंगे और एक लामिसाल सजा देंगे।
ਕਾਨੂੰਨ ਹੁਣ ਜਿਹੜੀਆਂ ਧਾਰਾ ਲਾਈਆਂ, ਇਹ ਬੰਦੇ ਬਾਹਰ ਨਹੀਂ ਆਉਣਗੇ। ਠੀਕ ਹੈ। ਔਰ ਕਿੰਨੇ ਤੇਜ਼ੀ ਦੇ ਨਾਲ ਐਕਸ਼ਨ ਹੋਇਆ, ਜਦੋਂ ਵੀ ਪਤਾ ਲੱਗਾ ਸਾਡਾ ਸਾਰਾ ਪ੍ਰਸ਼ਾਸਨ, ਡੀਸੀ ਸਾਹਿਬ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਇਸ ਕੰਮ ਤੇ ਲੱਗ ਗਏ।
ਇਸ ਭਖਦੀ ਸਿਆਸਤ ਦੇ ਵਿਚਾਲੇ ਸ਼ਰਾਬ ਕਾਂਡ ਦੇ ਗੁਨਾਹਗਾਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ। ਪਰ ਵੱਡਾ ਸਵਾਲ ਹੈ ਕਿ ਇਹ ਜ਼ਹਿਰ ਪਰੋਸਣ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿਵੇਂ ਸ਼ਰੇਆਮ ਜ਼ਹਿਰੀਲੀ ਸ਼ਰਾਬ ਸਪਲਾਈ ਹੋ ਰਹੀ ਸੀ? ਸਮਾਂ ਰਹਿੰਦਿਆਂ ਮਾਫੀਆ ਤੇ ਐਕਸ਼ਨ ਕਿਉਂ ਨਹੀਂ ਹੋਇਆ? ਮਜੀਠਾ ਤੋਂ ਰਾਜੀਵ ਸ਼ਰਮਾ, news18 punjab.